ਦੇਖਾਂਗੇ ਪੰਜਾਬ ਦਾ ਕੀਤਾ ਹੈ ਜੋ ਹਾਲ ਬੇਹਾਲ, ਕੀਤਾ ਹੈ ਜੋ ਹਾਲ ਬੇਹਾਲ, ਹਾਲ ਦਿਖਾਵਣ ਆਏ ਹਾਂ ਜੀ ਨਾਟਕ ਵਾਲੇ, ਨਾਟਕ ਵਾਲੇ ਆਏ ਹਾਂ ਜੀ ਨਾਟਕ ਵਾਲੇ। ਲਓ ਜੀ, ਮਿਹਰਬਾਨ ਕਦਰਦਾਨ ਭੈਣਾਂ ਤੇ ਭਾਈ ਨੂੰ, ਬੱਚੇ ਬੁੱਢੇ ਅਤੇ ਮਾਈਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਹ ਜਿੱਥੇ ਖੜੇ ਹੋ ਖੜ ਜਾਓ, ਜਿੱਥੇ ਬੈਠੇ ਹੋ ਇਹਦੇ ਤੁਹਾਡੇ ਸਾਹਮਣੇ ਇੱਕ ਰੰਗਾ ਰੰਗ ਪ੍ਰੋਗਰਾਮ ਰੈਡੀ। 1 2।
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਤੂੰ ਤੇਰੇ ਲਲਕਾਰੇ ਨਾਲ ਮੈਂ ਫੜ ਗਈ।
ਉਹ ਤੀਜੇ ਲਲਕਾਰੇ ਨਾਲ ਨਾ ਮੇਰਾ ਇੱਕ ਸਿੱਧਾ ਬਣ ਕੇ ਦੜਾਂ ਦੇ ਵਿੱਚ ਵੱਜਿਆ ਬੱਬੂ ਕਰਦਾ ਹੈ, ਫੁੱਲਾਂ ਵਾਲੀ ਵੇਲ ਸਾਲ ਜਿਹੜੇ ਬਹਾਨੇ ਪਾਣੀ ਪਾ ਪਾ ਕੇ ਪਾ ਪਾ ਕੇ।
ਓਏ ਓਏ ਤੂੰ ਹੋ ਜਾ, ਇੰਨੇ ਗੰਦੇ ਗਾਣੇ ਗਾਈ ਨਾ। ਉਹ ਸਾਹਮਣੇ ਸਾਥੀ ਦੇ ਉਹਨੇ ਤੁਹਾਨੂੰ ਲੰਮੇ ਪਾ ਪਾ ਕੇ ਕੁੱਟਣਾ, ਲੰਮੇ
ਪਾ ਪਾ ਕੇ।
ਉਸਤਾਦ ਜੀ, ਮੈਥੋਂ ਤਾਂ ਭੱਜਿਆ ਵੀ ਨਹੀਂ ਜਾਣਾ ਜੀ, ਮੇਰੇ ਤਾਂ ਬਾਲ ਤੋਂ ਹੋਈ ਪਈ ਆ।
ਉਹ ਭੱਜ ਮੰਨਣ ਤੈਨੂੰ ਵੈਸੇ ਵੀ ਨਹੀਂ ਦੇਣਾ।
ਉਸਤਾਦ ਜੀ, ਮੇਰੀ ਬੇਬੇ ਕਹਿੰਦੀ ਸੀ।
ਕੀ ਕਹਿੰਦੀ ਸੀ?
ਭੁੱਲ ਗਈ।
ਉਸਤਾਦ ਜੀ, ਮੈਨੂੰ ਪਤਾ ਕੀ ਕਹਿੰਦੀ ਸੀ।
ਕੀ ਕਹਿੰਦੀ ਸੀ?
ਉਹ ਕਹਿੰਦੀ ਸੀ ਇਹਨੂੰ ਜੰਮਣ ਨਾਲ ਮੈਂ ਚਾਰ ਪੱਥਰ ਜੰਮ ਲਏ ਸੀ।
ਏ ਆ ਏ ਆ ਏ ਆ ਏ ਆ।
ਘੱਟੋ ਘੱਟੋ ਘੱਟ
ਕੰਧ ਨਾ ਬੜੀ ਹੋ
ਓਏ ਯਾਰ, ਕੋਈ ਗਾਣਾ ਗੁਣਾ ਸੁਣਾ ਦਿਓ, ਮੈਂ ਬੋਰ ਹੋਈ ਜਾਨਾ।
ਉਸਤਾਦ ਜੀ, ਟੈਨਸ਼ਨ ਨਹੀਂ ਲੈਣੀ, ਪੈਰਾਂ ਦੇ ਵਿੱਚ ਰੋਤਾ ਜਾਂਦੇ
ਉਹ ਤੂੰ ਕੌਣ?
ਮੈਂ ਸਿੰਗਰਾ ਬ్రో।
ਉਹ ਸਿੰਗਰਾਂ ਦਾ ਬਾਲ ਜੈਲ ਜੁੱਲ ਲਾ ਕੇ ਖੜੇ ਕੀਤੇ ਹੁੰਦੇ ਆ, ਆ ਤੇਰੇ ਵਾਂਗੂ ਤਾਂ ਨਹੀਂ
ਕਿਲਰੇ ਹੁੰਦੇ ਠੀਕ ਠਾਕ ਸਿੰਗਰਾ, ਉਹਦੀ ਐਡੀ ਵੱਡੀ ਟਿੰਡਾ, ਸਾਰਾ ਦਿਨ ਤੇਰੇ ਟੰਗੀ ਤੋਂ ਨੂੰ।
ਉਹ ਤੂੰ ਕਰਦਾ ਕੀ ਆ ਓਏ?
ਰੇਪ। ਉਹ ਮੇਰਾ ਮਤਲਬ ਰੈਪ ਕਰਦਾ ਬ్రో।
ਓਕੇ।
ਜੋ ਬਣੀ ਸਿੰਘ।
ਉਹ ਰੈਪ ਰੂਪ ਤਾਂ ਤੁਸੀਂ ਕਿਹੜਾ ਕਰਦੇ ਹੋ? ਕਰਦੇ ਤਾਂ ਤੁਸੀਂ ਉਹ ਅੱਛਾ, ਹੋਰ ਕੀ ਕਰਦਾ?
ਰੇਪ ਹੀ ਹੋ। ਤੇਰੀ ਮਾਂ। ਉਹ ਮੇਰਾ ਮਤਲਬ ਤੇਰੀ ਮਾਂ, ਮੇਰੀ ਮਾਂ, ਪੰਜਾਬੀ ਮਾਂ ਬੰਦੇ ਦੀ ਸੇਵਾ ਕਰਦਾ ਬ్రో।
ਓਕੇ। ਉਹ ਸੇਵਾ ਸੁਵਾ ਤਾਂ ਤੁਸੀਂ ਕਿਹੜੀ ਕਰਦੇ ਹੋ? ਕਰਦੇ ਤਾਂ ਤੁਸੀਂ ਪੰਜਾਬੀ ਮਾਂ ਬੋਲੀ ਦੀ ਮਾਂ ਭੈਣੀ ਹੋ। ਉਹ ਅੱਛਾ, ਕਹੇ ਜੇ ਗਾਣੇ ਗਾ ਲੈਣਾ?
ਮੈਂ ਦੂਜੇ ਗਾਣੇ ਗਾ ਦਿੰਦਾ।
ਸੁਣਾ ਦੇ ਵੀਰਾ ਬਣ ਕੇ।
ਸਾਲ ਸੋਲਵਾਂ ਚੜ ਗਿਆ ਮੈਨੂੰ ਵੇ, ਹੁਣ ਤੱਕ ਗਦਰੂਆ, ਹੁਣ ਤੱਕ ਗਦਰੂਆ ਮੈਨੂੰ ਵੇ।
ਓਏ ਤੂੰ ਬਾਬਾ ਨਾ ਸੁਣਾ।
ਬਾਬਾ ਸੁਣਾ ਲੋਟਾ ਸਿਰ ਮੁੰਦਰਾ ਬਲੌਰੀ ਬਾਬਾ ਤੇਰੀਆਂ ਕਦੋਂ ਪਾਵੇਂਗਾ ਮੁੰਦਰਾ ਬਲੌਰੀ ਬਾਬਾ ਤੇਰੀਆਂ।
ਬਾਬੇ ਨਾਲ ਰਹਿੰਦੇ ਆ, ਇਹ ਤਾਂ 7-7 ਦਿਨ ਨੈਟ ਬੰਦ ਕਰਾ ਦਿੰਦੇ ਆ, ਘਰਾਂ ਤੇ ਗੱਡੀਆਂ ਨੂੰ ਅੱਗ ਲਵਾ ਦਿੰਦੇ ਆ। ਉਹ ਬਹਿ ਜਾ ਯਾਰ, ਤੇਰੇ ਵੱਸ ਦੀ ਗੱਲ ਹੈ ਨਹੀਂ।
ਅੱਛਾ, ਮੇਰੇ ਵੱਸ ਦੀ ਗੱਲ ਹੈ ਨਹੀਂ, ਆਪਣਾ ਸਿੰਗਰ ਸੱਦ ਲੋ।
ਓਏ ਆਪਣੇ ਸਿੰਗਰ ਨੂੰ ਹੁਣ ਇੱਥੇ ਮੈਂ ਸੋਨੂ ਨਿਕਲਾ ਸੱਦ ਲਾਂ। ਉਹ ਕਈ ਵਿੱਚ ਕੇ ਲੈਣੀ ਪੈਂਟਰੀ ਵਾਲਾ ਤੇ ਆਹ ਟੋਪੀ ਚੌਂਕੀ ਆ, ਤੇ ਆਹ ਬਾਬੇ ਵਾਲਾ।
ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਛੱਡੀਏ ਵੀ। ਸੰਗਤ ਜੀ, ਇਹ ਆ ਜੀ ਪਿੱਟ।
ਉਹ ਹੋਰ ਇੱਥੇ ਮੈਂ ਕੰਬੇ ਵਾਲੀ ਭਾਬੀ ਸੱਦ ਲਾਂ।
ਆ ਚੱਕ ਅੱਖ ਤੇ ਆ ਚੱਕ ਚੁੰਮਾ, ਅੱਜ ਹੈਗਾ ਵੀਰਵਾਰ, ਕੱਲ ਨੂੰ ਜੁੰਮਾ।
ਉਹ ਬਹਿ ਜਾਓ ਯਾਰ, ਤੁਹਾਡੇ ਵੱਸ ਦੀ ਗੱਲ ਨਹੀਂ, ਮੈਨੂੰ ਸੁਣਾਉਣਾ ਪੈਣਾ। ਲਓ ਜੀ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਤਾਂ ਤੁਸੀਂ ਸਭ ਜਾਣੀ ਜਾਣ ਇਹ ਮਾਇਆ ਨਾ ਨਾਗਣੀ ਹੁੰਦੀ ਆ, ਢੰਗ ਲੈਂਦੀ ਆ, ਕਿਸੇ ਦੇ ਨਾਲ ਨਹੀਂ ਜਾਣੀ। ਇਸ ਕਰਕੇ ਸਾਰੀ ਇਕੱਠੀ ਕਰ ਲਓ, ਕਿਉਂਕਿ
ਬਾਬੇ ਲੈ ਜਾਣਗੇ।
ਅਸੀਂ ਡਾਂਸ ਕਰਨਾ।
ਉਹ ਜੇ ਡਾਂਸ ਕਰਨਾ ਨਾ ਤਾਂ ਆਪਦਾ ਕੋਈ ਸਿੰਗਰ ਸੱਦ ਲਾ, ਬਾਬਿਆਂ ਕੋਲ ਤਾਂ ਪੈਸਾ ਹੀ ਬਹੁਤ ਹੈ।
ਸਹੀ ਗੱਲ ਹੈ ਦੋਸਤੋ, ਅੱਜ ਕੱਲ ਪੈਸਾ ਸਿਰਫ ਦੋ ਬੰਦਿਆਂ ਕੋਲ ਰਹਿ ਗਿਆ, ਇੱਕ ਤਾਂ ਲੀਡਰਾਂ ਕੋਲ ਤੇ ਦੂਜਾ ਸਾਡੇ ਗੁਰੂ ਮਹਾਰਾਜ ਨੇ ਜਿੰਨਾ ਤੁਹਾਡੇ ਪਾਣੀ ਨਿਕਲਿਆ 1 ਰੁਪਈਆ ਤੱਕ ਨਹੀਂ ਲਿਆ।
ਬਾਬਿਆਂ ਕੋਲੇ।
ਤੇ ਅੱਜ ਕੱਲ ਦੇ ਬਾਬੇ ਇੱਕ ਰਾਤ ਡੰਕਾ ਵਜਾਈਦਾ 11-11 ਲੱਖ ਲੈ ਜਾਂਦੇ ਆ।
ਹਾਂ ਹਾਂ, 11-11 ਲੱਖ ਲੈ ਜਾਂਦੇ ਆ।
ਭਾਈ ਦੀ ਜੱਟਾਂ ਦੇ ਬੰਦ ਕਰੂਗਾ, ਉਹਨੂੰ ਚੱਕ ਲਾਂਗੇ ਨਾ ਜ਼ਬਤ।
ਉਹ ਭਾਈ ਸਾਹਿਬ, ਤੁਸੀਂ ਕੌਣ?
ਉਹ ਤੂੰ ਮੈਨੂੰ ਨਹੀਂ ਪਛਾਣਿਆ?
ਨਾ।
ਦੇਖੋ ਭਾਈ ਸਾਹਿਬ, ਹਰ ਮਸ਼ਹੂਰ ਬੰਦੇ ਦੀ ਪਛਾਣ ਉਹਦੇ ਕੰਮ ਤੋਂ ਹੁੰਦੀ ਆ। ਜਿਵੇਂ ਸਬਜ਼ੀ ਵਾਲਾ ਜਿਹਦੇ ਸਬਜ਼ੀ ਵੇਚਦਾ, ਉਹਨੂੰ ਕੀ ਕਹਿੰਦੇ ਆ? ਰੇਹੜੀ। ਬਿਲਕੁਲ ਕਰੈਕਟ। ਆਈ ਨਹੀਂ ਔਰਤਾਂ ਬੈਠੀਆਂ ਨੇ, ਇਹਨਾਂ ਨੂੰ ਅੰਗਰੇਜ਼ੀ ਚ ਵੂਮਨ ਤੋਂ ਇਲਾਵਾ ਕੀ ਕਹਿੰਦੇ ਆ? ਲੇਡੀ। ਬਿਲਕੁਲ ਕਰੈਕਟ। ਤੇ ਜਦੋਂ ਬੰਦਾ ਡੁੱਬਦਾ, ਨਾਲ ਕੀ ਡੁੱਬਦੀ ਆ? ਰੇਹੜੀ। ਬਿਲਕੁਲ ਕਰੈਕਟ। ਐਸੇ ਤਰ੍ਹਾਂ ਮੇਰੇ ਵਰਗੇ ਮਸ਼ਹੂਰ ਬੰਦੇ ਨੂੰ ਕੀ ਕਹਿੰਦੇ ਆ? ਕਿਹੜਾ ਬੋਲੇ ਓਏ? ਬਿਲਕੁਲ ਕਰੈਕਟ। ਇਹਨੂੰ ਤਾਂ ਤਾੜੀਆਂ, ਇਹਨੂੰ ਕਰਦੇ ਨੇ ਕੁੜੀ।
ਉਹ ਭਾਈ ਸਾਹਿਬ, ਕੰਮ ਧੰਦਾ ਵੀ ਕਰਦੇ ਹੋ ਕਿ ਨਹੀਂ?
ਉਹ ਲੈ, ਜੇ ਸਾਡੇ ਵਰਗੇ ਮਸ਼ਹੂਰ ਬੰਦੇ ਕੰਮ ਧੰਦਾ ਨਹੀਂ ਕਰਨਗੇ, ਹੋਰ ਕੌਣ ਕਰੂ?
ਉਹ ਕਿਵੇਂ?
ਜਦੋਂ ਅਸੀਂ ਤੜਕੇ ਤੜਕੇ ਉੱਠਦੇ ਆ ਤਾਂ ਸਾਡੀ ਖੁੱਲਦੀਆਂ ਨੇ ਅੱਖਾਂ। ਨਹੀਂ ਓਏ, ਜਾਂਦੇ ਦੀਆਂ ਪੁੜੀਆਂ, ਤੇ ਫਿਰ ਅਸੀਂ ਪੀਂਦੇ ਆ ਚਾਹ। ਨਹੀਂ ਓਏ, ਬੀੜੀ। ਤੇ ਜਦੋਂ ਸਾਨੂੰ ਭੁੱਖ ਲੱਗਦੀ ਤਾਂ ਅਸੀਂ ਖਾਂਦੇ ਆ ਰੋਟੀ। ਨਹੀਂ ਓਏ, ਭੁੱਕੀ। ਤੇ ਜਦੋਂ ਅਸੀਂ ਥੱਕ ਹਾਰ ਜਾਂਦੇ ਤਾਂ ਫਿਰ ਅਸੀਂ ਲਾਉਂਦੇ ਆ ਟੀਵੀ। ਨਹੀਂ ਓਏ, ਚਿੱਟਾ। ਤੇ ਇਸੇ ਤਰ੍ਹਾਂ ਸਾਡਾ ਖਾਣ ਪੀਣ ਚੱਲਦਾ ਰਹਿੰਦਾ। ਤੇ ਜਦੋਂ ਸਾਡੇ ਕੋਲ ਪੈਸਾ ਧੇਲਾ ਮੁੱਕ ਜਾਂਦਾ ਤਾਂ ਸਾਨੂੰ ਦੇਖਦੇ ਆ ਧੀਆਂ ਭੈਣਾਂ ਦੇ ਚੇਨਾ, ਤੇ ਅਸੀਂ ਕਰਦੇ ਹਾਂ ਲੁੱਟਾਂ ਖੋਹਾਂ।
ਉਹ ਭਾਈ ਸਾਹਿਬ, ਕੋਈ ਚੱਜ ਦਾ ਕੰਮ ਧੰਦਾ ਵੀ ਕਰਦੇ ਹੋ ਕਿ ਨਹੀਂ?
ਉਹ ਲੈ, ਸਾਰੇ ਚੱਜ ਦੇ ਕੰਮ ਅਸੀਂ ਤਾਂ ਕਰਦੇ ਆ। ਆ ਵੱਡੇ ਵੱਡੇ ਸਿੰਘ ਸਾਡੇ ਸਾਰੇ ਚੱਲਦੇ ਆ।
ਉਹ ਕਿਵੇਂ?
ਆਹ ਲੈ ਸੁਣ ਲੈ।
ਦੋਧੀਆਂ ਦੇ ਸਿਰਾ ਡਰਾਮਣੀ,
ਜਿਹੜੇ ਕੱਦ ਵਾਲੀਏ,
ਦੋਧੀਆਂ ਦੇ ਸਿਰਾ ਡਰਾਮਣੀ, ਪੀ ਕੇ ਛੱਤੀ ਬਾਟਲ ਵਾਲੇ ਲਲਕਾਰੇ ਹਾਣੀਏ, ਪੀ ਕੇ ਛੱਤੀ ਬਾਟਲ ਵਾਲੇ ਲਲਕਾਰੇ ਹਾਣੀਏ।
ਨਸ਼ੇੜੀ ਮੇਰੀਆਂ, ਮੇਰਾ ਕੋਈ ਨਾ ਕਸੂਰ ਵੱਡੇ
ਯਾਰੇ,
ਓਏ ਹੋਰ ਤਾਂ ਹੋਰ, ਕੁੜੀਆਂ ਦੇ ਤਾਂ ਜਮੀ ਬੇੜਾ ਗਰਕਾ ਆ, ਸੁਣ ਲੈ।
ਵੇ ਮੈਂ ਬੋਤਲ ਵਰਗੀ।
ਲਾਲ ਪਰੀ, ਲਾਲ ਪਰੀ, ਪੀ ਜਾਊਂਗੀ ਖੜੀ ਖੜੀ, ਲਾਲ ਪਰੀ, ਲਾਲ ਪਰੀ, ਪੀ ਜਾਊਂਗੀ ਖੜੀ ਖੜੀ।
ਮਿੱਤਰਾ ਤੈਨੂੰ ਕੈਦ ਬੋਲ ਗਈ, ਮਿੱਤਰਾ ਤੈਨੂੰ ਕੈਦ ਬੋਲ ਗਈ।
ਸਹੀ ਗੱਲ ਹੈ ਦੋਸਤੋ, ਉਹ ਦਿਨ ਦੂਰ ਨਹੀਂ ਜਦੋਂ ਪੰਜਾਬੀਆਂ ਦੀ ਗਿਣਤੀ ਯਾਰੋ ਹੋਣੀ ਵਿੱਚ ਨਲਾਇਕਾਂ ਦੇ। ਜੇ ਕਿਸੇ ਨੇ ਸੁਣ ਲਏ ਗਾਣੇ ਅੱਜ ਕੱਲ੍ਹ ਦੇ ਗਾਇਕਾਂ ਦੇ, ਕਿਉਂ ਪੰਜਾਬ ਨੂੰ ਨਸ਼ਿਆਂ ਦੇ ਵਿੱਚ ਉਹ ਸ਼ਰਮ ਕਰੋ ਪੰਜਾਬੀਓ, ਕਿਉਂ ਪੰਜਾਬ ਨੂੰ ਪੁੱਠਾ ਸਿੱਧਾ
ਰੋਲੀ ਜਾਂਦੇ ਹੋ? ਬੋਲੀ ਜਾਂਦੇ ਹੋ? ਕਿਉਂ ਪੰਜਾਬ ਨੂੰ ਪੁੱਠਾ ਸਿੱਧਾ ਬੋਲੀ ਜਾਂਦੇ ਹੋ?
ਸਾਡੇ ਬਜ਼ੁਰਗ ਜਿਨ੍ਹਾਂ ਨੇ ਕਦੇ ਜ਼ੁਕਾਮ ਦਾ ਮੂੰਹ ਤੱਕ ਨਹੀਂ ਸੀ ਦੇਖਿਆ, ਅੱਜ ਕੈਂਸਰ ਵਰਗੀ ਗੰਭੀਰ ਬਿਮਾਰੀ ਨਾਲ ਜੂਝ ਰਹੇ ਨੇ।
ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ, ਉਸ ਪਿੰਡ ਵਿੱਚ 100% ਕੈਂਸਰ ਆ।
ਹਾਂ ਹਾਂ, 100% ਕੈਂਸਰ ਆ।
ਜਾਣੀ ਕਿ ਹਰੇਕ ਘਰ ਵਿੱਚ ਕੈਂਸਰ ਦਾ ਮਰੀਜ਼। ਤੁਸੀਂ ਮੈਰਿਜ ਪੈਲਸਾਂ ਦੀ ਬੁਕਿੰਗ ਸੁਣੀ ਹੋਵੇਗੀ, ਹੋਟਲਾਂ ਦੀ ਸੁਣੀ ਹੋਵੇਗੀ, ਪਰ ਉਸ ਪਿੰਡ ਵਿੱਚ ਸ਼ਮਸ਼ਾਨ ਘਾਟ ਦੀ ਬੁਕਿੰਗ ਹੁੰਦੀ ਆ।
ਹਾਂ ਹਾਂ, ਸ਼ਮਸ਼ਾਨ ਘਾਟ ਦੀ ਬੁਕਿੰਗ ਹੁੰਦੀ ਆ।
ਜ਼ਿਲ੍ਹਾ ਮੁਕਤਸਰ ਸਾਹਿਬ, ਜਿਸ ਨੂੰ ਕਦੇ ਮੁਕਤੀ ਧਰਤੀ ਨਾਮ ਨਾਲ ਵੀ ਜਾਣਿਆ ਜਾਂਦਾ ਸੀ, ਪਰ ਅੱਜ ਉਸ ਨੂੰ ਕੈਂਸਰ ਕੈਪੀਟਲ ਆਫ ਇੰਡੀਆ ਨਾਮ ਨਾਲ ਵੀ ਜਾਣਿਆ ਜਾਂਦਾ ਹੈ।
ਹਾਂ ਹਾਂ, ਜਾਣਿਆ ਜਾਂਦਾ।
ਜ਼ਿਲ੍ਹਾ ਬਠਿੰਡਾ, ਜਿੱਥੋਂ ਕਿ ਇੱਕ ਟ੍ਰੇਨ ਚੱਲਦੀ ਆ, ਜਿਸ ਨੂੰ ਕੈਂਸਰ ਟ੍ਰੇਨ ਵੀ ਕਿਹਾ ਜਾਂਦਾ ਹੈ।
ਹਾਂ, ਕਿਹਾ ਜਾਂਦਾ ਹੈ।
ਤੁਸੀਂ ਬੱਸਾਂ ਟ੍ਰੇਨਾਂ ਵਿੱਚ ਮਰੂੰਡਾ ਪਾਪੜ ਵਿਕਦਾ ਸੁਣਿਆ ਹੋਵੇਗਾ, ਪਰ ਉਸ ਟ੍ਰੇਨ ਵਿੱਚ ਵਿਕਦਾ
ਲਹੂ, ਲਹੂ, ਲਹੂ।
ਅੰਕੜੇ ਅਨੁਸਾਰ 50,000 ਲੋਕ ਕੈਂਸਰ ਨਾਲ ਮਰ ਚੁੱਕੇ ਹਨ ਤੇ 1.5 ਲੱਖ ਤੋਂ ਵੱਧ ਪੀੜਤ ਹਨ। ਇਹ ਅੰਕੜਾ 2001 ਤੋਂ ਲੈ ਕੇ 2010 ਦਾ ਹੈ। ਇਸ ਤੋਂ ਬਾਅਦ ਕਦੇ ਕੋਈ ਅੰਕੜਾ ਨਹੀਂ ਆਇਆ ਸਾਹਮਣੇ। ਸਿਰਫ
ਲਾਸ਼ਾਂ ਆਈਆਂ ਨੇ, ਲਾਸ਼ਾਂ।
ਬਹੁਤਾ ਦੂਰ ਨਹੀਂ ਜੀ, ਇਹ ਕੈਂਸਰ ਮੇਰੇ ਘਰੇ ਵੀ ਆਇਆ। ਮੇਰਾ ਇੱਕ ਭਰਾ ਹੁੰਦਾ ਸੀ ਗੱਗੂ, ਮੈਂ ਉਹਨੂੰ ਬਹੁਤ ਪਿਆਰ ਕਰਦਾ ਸੀ। ਮੈਂ ਜਦ ਵੀ ਘਰ ਤੋਂ ਕੰਮ ਤੇ ਜਾਂਦਾ, ਉਹਨੂੰ ਮਿਲ ਕੇ ਜਾਂਦਾ। ਮੈਂ ਜਦ ਵੀ ਕੰਮ ਤੋਂ ਘਰ ਆਉਂਦਾ ਤਾਂ ਉਹਦੇ ਲਈ ਕੁਝ ਨਾ ਕੁਝ ਲੈ ਕੇ ਆਉਂਦਾ। ਇੱਕ ਦਿਨ ਮੈਂ ਅੰਦਰ ਬੈਠਾ ਪੜ੍ਹ ਰਿਹਾ ਸੀ ਤੇ ਗੱਗੂ ਬਾਹਰ ਵਿਹੜੇ 'ਚ ਖੇਡ ਰਿਹਾ ਸੀ। ਖੇਡਦੇ ਖੇਡਦੇ ਨੇ ਗੱਗੂ ਨੇ ਮੈਨੂੰ ਆਵਾਜ਼ ਮਾਰੀ, "ਬਾਈ ਓਏ!" ਮੈਂ ਭੱਜ ਕੇ ਉਹਦੇ ਕੋਲ ਗਿਆ। ਮੈਂ ਵੇਖਿਆ ਉਹਦੇ ਮੂੰਹੋਂ ਲਹੂ ਦੀ ਲਾਰ ਆ ਰਹੀ ਸੀ। ਮੈਂ ਉਹਨੂੰ ਚੱਕ ਕੇ ਹਸਪਤਾਲ ਲੈ ਗਿਆ। ਉਹ ਕਹਿੰਦੇ ਇਹਨੂੰ ਬਠਿੰਡੇ ਲੈ ਜਾਓ। ਮੈਂ ਬਠਿੰਡੇ ਲੈ ਗਿਆ। ਉਹ ਕਹਿੰਦੇ ਇਹਨੂੰ ਦਿੱਲੀ ਏਮਜ਼ ਲੈ ਜਾਓ। ਮੈਂ ਦਿੱਲੀ ਏਮਜ਼ ਲੈ ਗਿਆ। ਉੱਥੇ ਜਾ ਕੇ ਮੈਨੂੰ ਪਤਾ ਲੱਗਾ ਕਿ ਮੇਰੇ ਭਰਾ ਨੂੰ ਤਾਂ ਕੈਂਸਰ ਆ। ਮੈਂ ਸੋਚਿਆ, ਅਸੀਂ ਤਾਂ ਕਦੇ ਖੇਤਾਂ 'ਚ ਜ਼ਹਿਰ ਨਹੀਂ ਮਿਲਾਇਆ, ਸਾਡੀ ਤਾਂ ਕੋਈ ਕੈਮੀਕਲ ਫੈਕਟਰੀ ਵੀ ਨਹੀਂ, ਫਿਰ ਮੇਰੇ ਹੀ ਭਰਾ ਨੂੰ ਕੈਂਸਰ ਕਿਉਂ?
ਪਰ ਬਾਈ, ਪਰਾਲੀ ਨੂੰ ਤਾਂ ਅੱਗ ਲਾਉਣਾ ਨਾ।
ਬਾਈ ਬਣੇ, ਪਰਾਲੀ ਨੂੰ ਅੱਗ ਨਾ ਲਾਇਆ ਕਰ, ਮੇਰੇ ਜਵਾਕਾਂ ਨੂੰ ਸਾਹ ਦੀ ਬਿਮਾਰੀ ਆ।
ਬਾਈ, ਪਰਾਲੀ ਨੂੰ ਅੱਗ ਨਾ ਲਾ, ਤੈਨੂੰ ਸਰਕਾਰੀ ਮਸ਼ੀਨ ਮੈਂ ਲੈ ਦੂੰ।
ਚੁੱਪ ਓਏ। ਜੇ ਉਸ ਦਿਨ ਮੈਂ ਇਹਨਾਂ ਨੂੰ ਚੁੱਪ ਨਾ ਕਰਾਉਂਦਾ ਤਾਂ ਸ਼ਾਇਦ ਅੱਜ ਆਹ ਦਿਨ ਨਾ ਆਉਂਦਾ।
ਅਸੀਂ ਆਏ ਹਾਂ ਰੌਲਾ ਪਾਉਣ ਤੇ ਰੌਲਾ ਪਾ ਕੇ ਜਾਵਾਂਗੇ। ਇਹ 70 ਸਾਡੇ ਘਰ ਤੱਕ ਗਿਆ, ਮੈਂ ਨਹੀਂ ਚਾਹੁੰਦਾ 70 ਤੁਹਾਡੇ ਘਰ ਵੀ ਆਵੇ। ਹੋ ਸਕਦਾ ਮੈਂ ਕੈਂਸਰ ਨਾਲ ਮਰ ਜਾ, ਇਹ ਦੁਨੀਆ ਕੈਂਸਰ ਨਾਲ ਮਰ ਜੇ, ਇਹ ਕੰਧਾਂ, ਇਹ ਜ਼ਮੀਨ ਗਵਾਹ ਰਹੂਗੀ।
ਪਰ ਇਹ ਲੋਕ, ਇਹ ਸਮਾਜ ਗਵਾਹ ਰਹੂ ਕਿ ਕੁਝ ਲੋਕ ਆਏ ਸੀ ਰੌਲਾ ਪਾਉਣ ਤੇ ਰੌਲਾ ਪਾ ਕੇ ਚਲੇ ਗਏ, ਪਰ ਸਾਡੇ ਬਜ਼ੁਰਗਾਂ ਦੀ ਅੱਖਾਂ ਤੇ ਕੰਨਾਂ ਤੇ ਤਾਂ ਪੱਟੀ ਬੰਨੀ ਹੋਈ ਸੀ। ਕੀ ਅਸੀਂ ਇਸੇ ਤਰ੍ਹਾਂ ਇਹਨਾਂ ਸਭ ਕੁਝ ਜਾਣਦੇ ਹੋਏ ਵੀ ਪਰਾਲੀ ਨੂੰ ਇਸੇ ਤਰ੍ਹਾਂ ਜਲਾਉਂਦੇ ਰਹਾਂਗੇ?
ਕਿੰਨਾ ਚਿਰ ਅਸੀਂ ਆਪਣੇ ਗੁਨਾਹਾਂ ਦੇ ਇਲਜ਼ਾਮ ਦੂਜਿਆਂ ਦੇ ਸਿਰ ਲਾਉਂਦੇ ਰਹਾਂਗੇ?
ਪਰਾਲੀ ਨੂੰ ਨਾ ਸਾੜੋ ਤੇ ਰਲ ਕੇ ਬਚਨ ਕਰੋ।
ਕੀ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਵਾਂਗੇ?
ਤਾਂ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਰਾਲੀ ਨੂੰ ਅੱਗ ਨਾ ਲਾਓ ਤੇ ਸਮਾਜ ਨੂੰ ਬਚਾਓ।
ਪਰਾਲੀ ਨਾ ਸਾੜੋ, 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 ਪਰਾਲੀ ਨਾ ਸਾੜੋ।
ਹਾਜ਼ਰੀ ਇਸ ਦੀ ਨਾਟਕ।
ਮੁਕਤੀ।